ਸੋ Sarab Dharam News channel ਵਿੱਚ ਆਪ ਸਭ ਜੀ ਦਾ ਸਵਾਗਤ ਹੈ ਜੀ। ਸੋ Sarab Dharam News channel team ਅੱਜ ਪਹੁੰਚੀ ਜੀ Pind Panchhata ਜ਼ਿਲ੍ਹਾ kapurthala ਵਿਖੇ, ਜਿੱਥੇ ਕਿ ਦਰਗਾਹ ਪੀਰ ਬਾਬਾ ਭੂਰੇ ਸ਼ਾਹ ਜੀ ਦੇ ਸਥਾਨ ਤੇ ਸਾਲਾਨਾ ਜੋੜ ਮੇਲਾ 18 ਤੇ 19 ਜੂਨ ਨੂੰ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, NRI ਵੀਰਾਂ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਬਹੁਤ ਹੀ ਸ਼ਰਧਾ ਪੂਰਵਕ ਸਮੂਹ ਪ੍ਰਬੰਧਕਾਂ ਦੀ ਦੇਖ ਰੇਖ ਕਰਵਾਇਆ ਜਾ ਰਿਹਾ ਹੈ। ਸੋ 18 ਤਰੀਕ ਨੂੰ ਚਿਰਾਗ ਦੀ ਰਸਮ ਹੋਵੇਗੀ। ਇਸ ਉਪਰੰਤ ਸ਼ਾਮ ਨੂੰ ਕਵਾਲੀਆਂ ਦਾ ਪ੍ਰੋਗਰਾਮ ਹੋਵੇਗਾ ਅਤੇ 19 ਤਰੀਕ ਨੂੰ ਖੁੱਲ੍ਹਾ ਅਖਾੜਾ ਲੱਗੇਗਾ, ਜਿਸ ਵਿੱਚ ਆਏ ਹੋਏ ਕਲਾਕਾਰ ਪੀਰਾਂ ਦੀ ਮਹਿਫਲ ਸਜਾਉਣਗੇ, ਪੀਰਾਂ ਦੀ ਮਹਿਮਾ ਦਾ ਗੁਣਗਾਨ ਕਰਨਗੇ ਤੇ ਸ਼ਾਮ ਨੂੰ 5 ਵਜੇ ਕੁਸ਼ਤੀ ਮੁਕਾਬਲੇ ਵੀ ਹੋਣਗੇ, ਛਿੰਝ ਮੇਲਾ ਹੋਵੇਗਾ। ਸੋ ਆਓ ਤੁਹਾਨੂੰ ਇਸ ਦਰਬਾਰ ਦੇ ਦਰਗਾਹ ਦੇ ਦਰਸ਼ਨ ਕਰਵਾਉਂਦੇ ਹਾਂ ਜੀ। ਸੋ ਇਹ ਹੈ ਜੀ ਦਰਗਾਹ ਪੀਰ ਬਾਬਾ ਭੂਰੇ ਸ਼ਾਹ ਜੀ। ਸੋ ਬਹੁਤ ਹੀ ਸੋਹਣੀ ਦਰਗਾਹ ਬਣੀ ਹੋਈ ਹੈ। ਇਸੇ ਦਰਗਾਹ ਤੇ 18 ਤੇ 19 ਜੂਨ ਨੂੰ ਸਾਲਾਨਾ ਜੋੜ ਮੇਲਾ ਕਰਵਾਇਆ ਜਾ ਰਿਹਾ। ਸੋ ਅੱਜ ਦਿਨ ਵੀਰਵਾਰ, ਸੋ ਸੰਗਤਾਂ ਵੀ ਹੁੰਮ ਹੁਮਾ ਕੇ ਇਸ ਦਰਬਾਰ ਤੇ ਪਹੁੰਚ ਰਹੀਆਂ। ਸੋ ਪ੍ਰਬੰਧਕਾਂ ਵੱਲੋਂ ਅਪੀਲ ਹੈ ਜੀ, ਇਸ ਮੇਲੇ ਦੇ ਵਿੱਚ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। ਤੇ ਇੱਕ ਅਪੀਲ ਉਹਨਾਂ ਵੱਲੋਂ ਹੋਰ ਵੀ ਕੀਤੀ ਗਈ ਆ ਵੀ ਕੋਈ ਵੀ ਵੀਰ ਭਰਾ ਨਸ਼ਾ ਕਰਕੇ ਇਸ ਦਰਗਾਹ ਤੇ ਨਾ ਆਵੇ। ਸੋ ਇਹ ਜੋੜ ਮੇਲਾ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ, NRI ਵੀਰਾਂ ਦੇ ਸਹਿਯੋਗ ਦੇ ਨਾਲ ਤੇ ਪੰਚਾਇਤ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ। ਸੋ ਆਓ ਅਸੀਂ ਇਸ ਮੇਲੇ ਬਾਰੇ ਬਾਕੀ ਜਾਣਕਾਰੀ ਲੈਂਦੇ ਹਾਂ ਪ੍ਰਬੰਧਕਾਂ ਪਾਸੋਂ। ਸੋ ਸਮੂਹ ਪ੍ਰਬੰਧਕ ਇਸ ਮੌਕੇ ਦਰਗਾਹ ਤੇ ਮੌਜੂਦ ਨੇ। ਸੋ ਆਓ ਅਸੀਂ ਗੱਲਬਾਤ ਕਰਦੇ ਹਾਂ ਸਮੂਹ ਪ੍ਰਬੰਧਕਾਂ ਦੇ ਨਾਲ ਤੇ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਹਾਂ ਅੰਦਰ ਦਰਗਾਹ ਦੀਆਂ। ਸੋ ਬਹੁਤ ਹੀ ਸੋਹਣੀ ਦਰਗਾਹ ਬਣੀ ਹੋਈ ਆ। ਸੋ ਆਓ ਜੀ ਤੁਹਾਨੂੰ ਅੰਦਰ ਲਾਈਵ ਤਸਵੀਰਾਂ ਦਿਖਾਉਂਦੇ ਹਾਂ। ਸੋ ਇਹ ਜੀ ਬਾਬਾ ਭੂਰੇ ਸ਼ਾਹ ਜੀ। ਸੋ ਬਹੁਤ ਹੀ ਸੁੰਦਰ ਦਰਗਾਹ ਬਣੀ ਹੋਈ ਆ। ਸੋ ਇਸੇ ਦਰਗਾਹ ਤੇ ਸਾਲਾਨਾ ਜੋੜ ਮੇਲਾ ਕਰਵਾਇਆ ਜਾ ਰਿਹਾ। ਸੋ ਸਮੂਹ ਸੰਗਤਾਂ ਨੇ ਮੇਲੇ ਤੇ ਹੁੰਮ ਹੁਮਾ ਕੇ ਪਹੁੰਚਣਾ ਜੀ। ਸੋ ਪੀਰਾਂ ਦੀ ਮਹਿਮਾ ਦਾ ਗੁਣਗਾਨ ਕਰਨਾ। ਸੋ ਕਹਿੰਦੇ ਜੀ, ਤਾਜਦਾਰਾਂ ਦੇ ਨਾਂ ਅਮੀਰਾਂ ਦੇ, ਦੀਵੇ ਬਲਦੇ ਸਦਾ ਫਕੀਰਾਂ ਦੇ। ਸੋ ਦੀਵੇ ਕਿਹਨਾਂ ਦੇ ਬਲਦੇ ਆ ਜੀ? ਜਿਹਨੀ ਨਾਮ ਦੀ ਕਮਾਈ ਕੀਤੀ ਆ। ਸੋ ਹੁੰਮ ਹੁਮਾ ਕੇ ਪਹੁੰਚਣਾ ਜੀ।
ਇਸ ਮੌਕੇ ਦਰਬਾਰ ਦੇ ਸੇਵਾਦਾਰ ਪ੍ਰਧਾਨ ਸੁੱਚਾ ਸਿੰਘ, ਪ੍ਰਧਾਨ ਹਰਜਿੰਦਰ ਸਿੰਘ, ਵਿੱਕੀ, ਬਲਜੀਤ, ਸਤਵੀਰ ਸੱਤੀ, ਹਰਮਨ, ਰਾਹੁਲ, ਲੱਕੀ, ਅਰਸ਼, ਲੱਕੀ ਮਾਸਟਰ, ਜੱਸੀ ਲੰਬੜਦਾਰ, ਵਿਕਾਸ, ਬੀਨੂ, ਸਾਹਿਲ, ਜਸ਼, ਹਰਜਸ਼, ਸੁਮਨ ਸਰ ਜੀ ਤੇ ਹੋਰ ਵੀ ਸੇਵਾਦਾਰ ਇਸ ਮੌਕੇ ਦਰਬਾਰ ਤੇ ਹਾਜ਼ਰ ਨੇ।
ਸੋ ਬਾਕੀ ਜਾਣਕਾਰੀ ਅਸੀਂ ਲਵਾਂਗੇ ਪ੍ਰਬੰਧਕਾਂ ਪਾਸੋਂ। ਆਓ ਗੱਲਬਾਤ ਕਰਦੇ ਹਾਂ ਪ੍ਰਬੰਧਕਾਂ ਦੇ ਨਾਲ।
ਗੱਲ ਕਰਦੀਆਂ ਤੁਰ ਅੰਦਰ ਦੀ, ਚਰਖਾ ਨੂੰ ਲੱਖਾਂ ਚਲਾਉਂਦੀਆਂ ਨੇ। ਗੱਲ ਕਰਦੀਆਂ ਤੁਰ ਅੰਦਰ ਦੀ, ਚਰਖਾ ਨੂੰ ਲੱਖਾਂ ਚਲਾਉਂਦੀਆਂ ਨੇ। ਕੰਧਾਂ ਕੱਟਣ ਯਾਰ ਦੇ ਪਿਆਰ ਦੀਆਂ, ਕੰਧਾਂ ਕੱਟਣ ਯਾਰ ਦੇ ਪਿਆਰ ਦੀਆਂ।
ਮਾਤਾ ਜੀ, ਗੌਰ ਕਰਿਓ ਮਾੜਾ ਜਿਹਾ, ਆ ਜਾਓ ਇੱਥੇ ਪਲੀਜ਼। ਅੱਗੇ ਕੀ ਲਿਖਿਆ?
ਇਹ ਕਰਦੀਆਂ ਨਿੱਤ ਇਸ਼ਾਰੇ ਨੇ, ਤੂੰ ਬੈਠਾ ਨਦੀ ਕਿਨਾਰੇ ਤੇ। ਇਹ ਕਰਦੀਆਂ ਨਿੱਤ ਇਸ਼ਾਰੇ ਨੇ, ਤੂੰ ਬੈਠਾ ਨਦੀ ਕਿਨਾਰੇ ਤੇ। ਤੇਰੀ ਕਿਸ਼ਤੀ ਵਿੱਚ ਸੁਰਾਖ ਲੱਖਾਂ, ਇਹ ਡੁੱਬਣ ਵਾਲੇ ਸਾਰੇ ਨੇ। ਤੇਰੀ ਕਿਸ਼ਤੀ ਵਿੱਚ ਸੁਰਾਖ ਲੱਖਾਂ, ਇਹ ਡੁੱਬਣ ਵਾਲੇ ਸਾਰੇ ਨੇ। ਗੱਲਾਂ ਕਰਦੀਆਂ ਆਰ ਤੇ ਪਾਰ ਦੀਆਂ, ਗੱਲਾਂ ਕਰਦੀਆਂ ਆਰ ਤੇ ਪਾਰ ਦੀਆਂ।
ਦੁਨੀਆ ਦੀ ਵੱਡੀ ਅਮੀਰੀ ਦਾ,
ਓਏ ਹਾਰ ਸ਼ਿੰਗਾਰ ਫਕੀਰੀ ਦਾ। ਦੁਨੀਆ ਦੀ ਵੱਡੀ ਅਮੀਰੀ ਦਾ, ਕੋਈ ਵਿਰਲਾ ਵਿਰਲਾ ਭੇਦ ਜਾਣੇ, ਬੁੱਲ੍ਹੇ ਸ਼ਾਹ ਦੀ ਰੱਬ ਦੀ ਅਖੀਰੀ ਦਾ।
ਕੋਈ ਵਿਰਲਾ ਵਿਰਲਾ ਫੇਰ ਜਾਏ, ਬੁੱਲ੍ਹੇ ਸ਼ਾਹ ਰਮਜ਼ ਅਖੀਰ ਦਾ। ਅੱਲਾ ਕੱਟਣ ਯਾਰ ਦੇ ਪਿਆਰ ਦੀਆਂ, ਅੱਲਾ ਕੱਟਣ ਯਾਰ ਦੇ ਪਿਆਰ ਦੀਆਂ।
ਜੈਕਾਰਾ ਪੀਰ ਬਾਬਾ ਭੂਰੇ ਸ਼ਾਹ ਜੀ ਦਾ।
ਹਾਂਜੀ ਭਾਜੀ, ਅੱਜ ਮੀਟਿੰਗ ਕੀਤੀ ਗਈ ਹੈ, ਕਿਸ ਸੰਬੰਧੀ ਕੀਤੀ ਗਈ ਹੈ ਜੀ?
ਇਹ ਮੀਟਿੰਗ ਦਰਗਾਹ ਪੀਰ ਬਾਬਾ ਭੂਰੇ ਸ਼ਾਹ ਦੀ Pind Panchhata ਵਿਖੇ ਸਾਲਾਨਾ ਜੋੜ ਮੇਲਾ ਤੇ ਛਿੰਝ ਮੇਲਾ ਕਰਾਇਆ ਜਾ ਰਿਹਾ ਹੈ।
ਜੀ।
ਇਹ ਮਿਤੀ 18 ਜੂਨ ਨੂੰ ਚਿਰਾਗ ਤੇ ਚਿਰਾਗਾਂ ਦੀ ਰਸਮ ਅਤੇ ਮਹਿੰਦੀ ਦੀ ਰਸਮ ਹੋਵੇਗੀ ਸ਼ਾਮ 7 ਵਜੇ। 19 ਤਰੀਕ ਦਿਨ ਵੀਰਵਾਰ ਨਿਸ਼ਾਨ ਸਾਹਿਬ, ਚਾਦਰਾਂ, ਕਵਾਲੀਆਂ ਤੇ ਨਾਮਵਰ ਕਲਾਕਾਰ ਖੁੱਲ੍ਹਾ ਅਖਾੜਾ ਲਾਉਣਗੇ।
ਜੀ।
ਤੇ ਸ਼ਾਮ 5 ਵਜੇ ਪਹਿਲਵਾਨਾਂ ਦੀਆਂ ਕੁਸ਼ਤੀਆਂ ਕਰਾਈਆਂ ਜਾਣਗੀਆਂ।
ਜੀ, ਜਿਹੜੇ ਭਾਜੀ ਕਲਾਕਾਰ ਆ ਰਹੇ ਨੇ, ਕਿਹੜੇ ਕਿਹੜੇ ਆ ਰਹੇ ਨੇ ਕਲਾਕਾਰ?
ਇਹਦੇ ਵਿੱਚ ਜੈਸਮੀਨ ਅਖਤਰ ਤੇ ਜਾਸਿਰ ਹੁਸੈਨ ਤੇ ਉਸ ਤੋਂ ਬਾਅਦ ਕਰਾਮਤ ਅਲੀ ਰਾਤ ਨੂੰ ਕਵਾਲੀ ਪੇਸ਼ ਕਰਨਗੇ 18 ਤਰੀਕ ਰਾਤ ਨੂੰ।
ਜੀ। ਜੀ।
ਤੇ ਇਹਦੇ ਵਿੱਚ ਸਮੂਹ ਸੰਗਤਾਂ ਨੂੰ ਹੁੰਮ ਹੁਮਾ ਕੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਦੇ ਹਾਂ ਤੇ ਇਸ ਪ੍ਰੋਗਰਾਮ ਦਾ ਲਾਈਵ ਮਾਲਵਾ ਟੀਵੀ ਤੇ ਜੇਪੀ ਲਾਈਵ ਤੇ ਲਾਈਵ ਚੱਲੇਗਾ।
ਕਿਸ ਤਰ੍ਹਾਂ ਦੇ ਭਾਜੀ ਪ੍ਰਬੰਧ ਕੀਤੇ ਗਏ ਨੇ ਆਉਣ ਵਾਲੀ ਸੰਗਤ ਲਈ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ ਤੇ ਪ੍ਰਬੰਧ ਕਿਸ ਤਰ੍ਹਾਂ ਦੇ ਕੀਤੇ ਗਏ ਨੇ?
ਸਰ, ਇਹਦੇ ਵਿੱਚ ਅਸੀਂ ਬਾਹਰ ਓਪਨ ਦੇ ਵਿੱਚ ਖੁੱਲ੍ਹਾ ਟੈਂਟ ਲੱਗਣਾ ਆ।
ਜੀ।
ਕੂਲਰ, ਪੱਖੇ, ਠੰਡੇ ਮਿੱਠੇ ਜਲ ਦੀਆਂ ਛਬੀਲਾਂ।
ਜੀ।
ਠੀਕ ਹੈ ਜੀ, ਤੇ ਲੰਗਰ ਦਾ ਟੁੱਟ ਲੰਗਰ ਵਰਤੇਗਾ।
ਜੀ।
ਤੇ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ ਜਿਹਦੇ ਨਾਲ ਕਿਸੇ ਨੂੰ ਦਿੱਕਤ ਆਵੇ।
ਜੀ।
ਸੋ ਵੀਰ, ਛਿੰਝ ਮੇਲਾ ਕਿੰਨੇ ਵਜੇ ਕਰਾਇਆ ਜਾਵੇਗਾ?
ਸਰ, ਛਿੰਝ ਮੇਲਾ ਅਸੀਂ 5 ਵਜੇ ਸਟਾਰਟ ਕਰਨਾ, 5 ਤੋਂ 7, 7:30 ਵੀ ਵੱਜ ਸਕਦੇ ਆ। ਇਹਦੇ ਵਿੱਚ ਨਾਮਵਰ ਪਹਿਲਵਾਨ ਜੱਸਾ ਪੱਟੀ ਤੇ ਕਰਮਾ ਪਟਿਆਲਾ ਹਿੱਸਾ ਲੈਣਗੇ, ਜਿਹੜੀ ਪਟਕੇ ਦੀ ਕੁਸ਼ਤੀ ਹੋਵੇਗੀ।
ਜੀ, ਤੇ ਦਰਬਾਰ ਦੀ ਸੰਗਤ ਕਿੱਥੋਂ ਕਿੱਥੋਂ ਭਾਜੀ ਆਉਂਦੀ ਹੈ ਜੀ?
ਸਰ, ਦਰਬਾਰ ਦੀ ਸੰਗਤ ਸਾਡੇ ਵੱਲੋਂ ਤਾਂ ਪੂਰਾ ਪ੍ਰਚਾਰ ਹੈ ਜੀ। ਆਲੇ ਦੁਆਲੇ ਲਾਗੇ ਸਾਰੇ ਪਿੰਡਾਂ 'ਚ ਪੋਸਟਰ ਤੇ ਬੈਨਰ ਲਗਾਏ ਜਾ ਚੁੱਕੇ ਆ।
ਜੀ।
ਤੇ ਤਕਰੀਬਨ 10-20 ਪਿੰਡਾਂ ਦੀ ਸੰਗਤ ਜ਼ਰੂਰ ਆਉਂਦੀ ਆ ਮੱਥਾ ਟੇਕਣ।
ਜੀ।
ਸੋ ਵੀਰ ਜੀ, ਇਸ ਮੇਲੇ ਵਿੱਚ ਕੋਈ ਰਾਜਨੀਤਿਕ ਸ਼ਖਸੀਅਤ ਵੀ ਪਹੁੰਚ ਰਹੀ ਕਿ ਨਹੀਂ?
ਨਹੀਂ, ਰਾਜਨੀਤਿਕ ਕਿਸੇ ਨਾਲ ਨਹੀਂ, ਸਾਡਾ ਕੋਈ ਇੱਦਾਂ ਦਾ ਨਹੀਂ, ਬਸ ਪਿੰਡ, ਪਿੰਡ ਦੀ ਪੰਚਾਇਤ, NRI ਵੀਰ, ਇਹਨਾਂ ਦੇ ਸਹਿਯੋਗ ਨਾਲ ਹੀ ਅਸੀਂ ਮੇਲਾ ਕਰਾ ਰਹੇ ਹਾਂ।
ਜੀ। ਸੋ ਫੱਕਰ ਫਕੀਰ ਤਾਂ ਪਹੁੰਚਣਗੇ ਜੀ?
ਹਾਂਜੀ, ਉਹ ਜਿਨ੍ਹਾਂ ਨੇ ਆਉਣਾ ਹੁੰਦਾ ਖੁਦ ਆ ਜਾਂਦੇ ਆ।
ਠੀਕ ਹੈ।
ਸਾਡੇ ਵੱਲ ਕੋਈ ਬੁਲਾਵਾ ਤਾਂ ਨਹੀਂ ਹੈਗਾ, ਪਰ ਖੁੱਲ੍ਹਾ ਸੱਦਾ, ਕੋਈ ਵੀ ਆ ਜਾ ਸਕਦਾ ਆ। ਹਾਂਜੀ।
ਅਖੀਰ ਦੇ ਵਿੱਚ ਵੀ ਕੀ ਮੈਸੇਜ ਕੀ ਦੇਣਾ ਚਾਹੋਗੇ ਸੰਗਤ ਨੂੰ?
ਸਰ, ਅਸੀਂ ਇਹੀ ਕਹਿੰਦੇ ਵੀ ਹੁੰਮ ਹੁਮਾ ਕੇ ਮੇਲੇ 'ਚ ਦਰਸ਼ਨ ਦਿਓ ਤਾਂ ਕਿ ਪੀਰਾਂ ਦੇ ਦਰਬਾਰ 'ਤੇ ਰੌਣਕਾਂ ਮੇਲੇ ਲੱਗ ਸਕਣ।
ਦਰਬਾਰ ਦੇਖਿਆ ਜਾਵੇ ਤਾਂ ਭਾਜੀ ਬਹੁਤ ਸੁੰਦਰ ਬਣਾਇਆ ਗਿਆ, ਬੜੀ ਸੁੰਦਰਤਾ ਆ, ਬੜੀ ਦਿੱਖ ਬਹੁਤ ਸੋਹਣੀ ਹੈ ਜੀ।
ਹਾਂਜੀ।
ਤੇ ਕਿਸ ਤਰ੍ਹਾਂ ਦਾ ਭਾਜੀ ਇਹ, ਮਤਲਬ ਕਿ ਦਰਬਾਰ ਦੀ ਜਿਹੜੀ ਹੈਗੀ ਆ, ਜਿਹੜੀ ਆ ਪ੍ਰਬੰਧਕ ਕਮੇਟੀ ਵੱਲੋਂ ਕਿਸ ਤਰ੍ਹਾਂ ਦੀ ਜਿਹੜੀ ਹੈ ਉਹ ਕੀਤੀ ਗਈ ਹੈ ਜੀ ਦਰਬਾਰ ਦੇ ਉੱਪਰ?
ਸਰ, ਇਹ ਸਾਰਾ ਪਿੰਡ ਦੇ ਸਹਿਯੋਗ ਨਾਲ ਜਾਂ NRI ਵੀਰਾਂ ਦੇ ਸਹਿਯੋਗ ਨਾਲ ਅਸੀਂ ਸਟੈਪ ਬਾਈ ਸਟੈਪ ਦਰਬਾਰ ਨੂੰ ਸੁੰਦਰ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਕਿਸੇ ਹੱਦ ਤੱਕ ਵੀ ਕੰਪਲੀਟ ਕਰ ਚੁੱਕੇ ਹਾਂ।
ਜੀ।
ਜਿਹੜੇ ਬਾਕੀ ਕੰਮ ਆ ਉਹ ਅਗਲੇ ਸਾਲ ਆਪਾਂ ਕਮੀਆਂ ਪੂਰੀਆਂ ਕਰਾਂਗੇ। ਸਾਰਾ ਪੀਰ ਬਾਬਾ ਭੂਰੇ ਸ਼ਾਹ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਪੀਰ ਬਾਬਾ ਭੂਰੇ ਸ਼ਾਹ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਸਾਈਂ ਬਾਬੇ ਭੂਰੇ ਸ਼ਾਹ ਦਾ, ਸੱਚੇ ਦਰਬਾਰ। Pind Panchhata ਵਿਖੇ 18-19 ਤਰੀਕ ਨੂੰ ਬੜੀ ਧੂਮਧਾਮ ਮੇਲਾ ਮਨਾ ਰਿਹਾ ਹੈ, ਜੋ ਇਲਾਕੇ ਦੀਆਂ ਵੱਧ ਤੋਂ ਵੱਧ ਰੌਣਕਾਂ ਭੇਜ ਕੇ ਰੌਣਕ ਨੂੰ ਵਧਾਓ। ਬੜੇ ਬੜੇ ਕਲਾਕਾਰ ਆ ਰਹੇ ਆ ਔਰ 18-19 ਦਾ ਮੈਂ ਰਾਜਕੁਮਾਰ, Pind Panchhata, ਸਾਬਕਾ ਪੰਚ। ਮੈਂ ਸਾਰੇ ਲੋਕਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ।